ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਤੁਹਾਡੇ ਵਾਸਤੇ ਅਸੀਂ ਬਹੁਤ ਪਿਆਰੀ ਪਾਰਟੀ ਵੇਅਰ ਆਈਟਮਾਂ ਲੈ ਕੇ ਆਏ ਹਾਂ। ਇਹਨਾਂ ਦੇ ਵਿੱਚ ਤੁਹਾਨੂੰ ਹਰ ਇੱਕ ਏਜ ਵਾਸਤੇ ਸੂਟ ਮਿਲੇਗਾ ਤੇ ਹਰ ਇੱਕ ਕਲਰ ਆਪਸ਼ਨ ਮਿਲੇਗੀ। ਇੱਕ ਮੈਂ ਪਾਉਂਦੀ ਹੁੰਦੀ ਹਾਂ ਜੀ ਤਨਸੂਹੀ ਦੇ ਸੂਟ, ਜਿਹੜੇ ਮੇਰੇ ਬਤਾਲੀ ਸੌ ਵਾਲੇ ਸੂਟ ਹੁੰਦੇ ਆ, ਉਹਨਾਂ ਨੂੰ ਸਾਰੇ ਬਹੁਤ ਜ਼ਿਆਦਾ ਲਾਈਕ ਕਰਦੇ ਆ ਤੇ ਮੇਰੇ ਕੋਲ ਬਹੁਤ ਸਾਰੇ ਕਮੈਂਟਾਂ ਨੇ, ਤੁਸੀਂ ਸਾਨੂੰ ਵਰਕ ਕਰਵਾ ਕੇ ਦੇ ਦਿਓ ਇਹਨਾਂ ਸੂਟਾਂ ਦੇ ਉੱਪਰ। ਮੈਂ ਆਲਰੇਡੀ ਉਹਨਾਂ ਸੂਟਾਂ ਦੇ ਉੱਪਰ ਵਰਕ ਰੈਡੀ ਕਰਵਾਇਆ ਜੀ। ਉਮੀਦ ਕਰਦੀ ਹਾਂ ਤੁਹਾਨੂੰ ਉਹ ਵਾਲਾ ਵਰਕ ਵੀ ਪਸੰਦ ਆਏਗਾ। ਤੇ ਬਾਕੀ ਅੱਜ ਦੀ ਕਲੈਕਸ਼ਨ ਨੂੰ ਤੁਸੀਂ ਦੇਖ ਕੇ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਕਲੈਕਸ਼ਨ ਕਿੱਦਾਂ ਦੀ ਲੱਗੀ। ਬਹੁਤ ਸਾਰੀ ਮਿਹਨਤ ਲੱਗਦੀ ਆ, ਚੁਣ ਚੁਣ ਕੇ ਸਾਰੇ ਵਰਕ ਦੇਖਣੇ ਪੈਂਦੇ ਆ, ਸੂਟ ਦੇਖਣਾ ਪੈਂਦਾ ਜੀ ਸਾਰਾ। ਜੋ ਵੀ ਤੁਹਾਨੂੰ ਇਹਨਾਂ ਦੇ ਵਿੱਚੋਂ ਪਸੰਦ ਆਇਆ ਤਾਂ ਉਹਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਨੰਬਰ ਤੇ ਸੈਂਡ ਕਰ ਸਕਦੇ ਹੋ। ਤੇ ਸ਼ੁਰੂ ਕਰਦੇ ਹਾਂ ਅਸੀਂ ਵੀਡੀਓ ਦਿਖਾਣੀ। ਨੰਬਰ ਹੈਗਾ ਮੇਰਾ ਬੁਕਿੰਗ ਵਾਸਤੇ ਅੱਠ ਦੋ ਅੱਠ ਤਿੰਨ ਅੱਠ ਦੋ ਅੱਠ ਤਿੰਨ ਅੱਠ ਇੱਕ ਨੰਬਰ ਹੈ ਜੀ। ਜੋ ਵੀ ਸੂਟ ਤੁਹਾਨੂੰ ਅੱਜ ਦੀ ਕਲੈਕਸ਼ਨ 'ਚੋਂ ਪਸੰਦ ਆਇਆ, ਤੁਸੀਂ ਉਸ ਦੀ ਮੈਨੂੰ ਪਿਕ ਸੈਂਡ ਕਰ ਸਕਦੇ ਹੋ। ਵਰਕ ਤੁਹਾਨੂੰ ਇੱਕ ਤੋਂ ਇੱਕ ਮਿਲੇਗਾ ਜੀ, ਕਲਰ ਆਪਸ਼ਨ ਇੱਕ ਤੋਂ ਇੱਕ ਮਿਲੇਗੀ। ਬਹੁਤ ਸੋਹਣੇ ਸੋਹਣੇ ਜਿਹੇ ਸੂਟ ਨੇ ਸਾਰੇ। ਸ਼ੁਰੂਆਤ ਕਰਦੇ ਹਾਂ ਜੀ, ਇਹ ਹੈਗਾ ਗਲਾਸ ਟਿਸ਼ੂ। ਗਲਾਸ ਟਿਸ਼ੂ ਦੇ ਨਾਲ ਆਪਾਂ ਸ਼ੁਰੂਆਤ ਕਰਦੇ ਹਾਂ ਅੱਜ ਦੇ ਸਾਰੇ ਸੂਟਾਂ ਦੇ। ਤਾਂ ਸੂਟ ਦਾ ਸੇਲਿੰਗ ਪ੍ਰਾਈਸ ਹੈਗਾ ਜੀ ਵੀ ਪੰਜ ਹਜ਼ਾਰ, ਪੰਜ ਹਜ਼ਾਰ ਦਾ ਹਰ ਕੋਈ ਦਿੰਦਾ, ਪਰ ਅਸੀਂ ਤੁਹਾਨੂੰ ਇਹ ਸੂਟ ਰੈਡੀ ਕਰਵਾਏ ਆ, ਸੂਟ ਦੇਵਾਂਗੇ ਜੀ ਬਿਆਲੀ ਸੌ ਦਾ। ਠੀਕ ਹੈ ਜੀ, ਬਤਾਲੀ ਸੌ ਦਾ ਸੂਟ ਆ। ਕਟਦਾਣਾ ਤੇ ਜਰਕਨ ਦੇ ਨਾਲ ਤੁਹਾਨੂੰ ਗਲਾਸ ਟਿਸ਼ੂ ਦੇ ਉੱਪਰ ਇਹ ਸੂਟ ਮਿਲਣਗੇ। ਦੇਖੋ ਜੀ ਵਰਕ, ਠੀਕ ਹੈ ਜੀ। ਘੇਰਾ ਦੇਖੋ, ਬਹੁਤ ਯੂਨੀਕ ਬਣਿਆ ਹੋਇਆ, ਕਲਰ ਵੀ ਬਹੁਤ ਸੋਹਣਾ, ਪਿਸਤਾ ਸੀ ਪਿਸਤਾ ਜਿਹਾ ਕਲਰ ਆ। ਇਦਾਂ ਆਏਗਾ ਜੀ ਇਹ ਸਾਰਾ ਹੀ ਘੇਰਾ ਇਹਦਾ। ਗਰਲਿਸ਼ ਲੁੱਕ ਦੇ ਸੂਟ ਮਿਲਣਗੇ। ਕਰੇਪ ਦੀ ਸਲਵਾਰ ਹੈ ਇਹਦੇ ਨਾਲ ਤਿੰਨ ਮੀਟਰ ਦੀ। ਠੀਕ ਹੈ ਜੀ, ਗਲਾਸ ਟਿਸ਼ੂ ਦਾ ਫੈਬਰਿਕ ਆ, ਬਾਹਾਂ ਤੇ ਵੀ ਤੁਹਾਨੂੰ ਪ੍ਰੋਪਰ ਵਰਕ ਮਿਲੂਗਾ। ਠੀਕ ਹੈ, ਤੇ ਨਾਲ ਦੁਪੱਟਿਆਂ ਦੀ ਲੁੱਕ ਦੇਖਿਓ। ਪਚਵੰਜਾ ਸੌ, ਪੰਜ ਹਜ਼ਾਰ ਦੀ ਸੇਲ ਵਾਲੇ ਸੂਟ ਨੇ ਜੀ ਇਹ ਸਾਰੇ। ਤਾਂ ਅਸੀਂ ਤੁਹਾਡੇ ਵਾਸਤੇ ਬਹੁਤ ਮਤਲਬ ਯੂਨੀਕ ਜਿਹੀ ਲੁੱਕ ਤੇ ਲੈ ਕੇ ਆਏ ਹਾਂ। ਜਿਹੜਾ ਸਟੱਫ ਹੁੰਦਾ ਗਲਾਸ ਟਿਸ਼ੂ ਦਾ, ਬਹੁਤ ਜ਼ਿਆਦਾ ਸੌਫਟ ਹੁੰਦਾ। ਜਿੱਦਾਂ ਇੱਕ ਨਾਰਮਲ ਦੁਪੱਟੇ ਚਿਨੌਨ, ਸ਼ਿਫੋਨ ਜਾਂ ਕੋਈ ਵੀ ਦੁਪੱਟਾ, ਉੱਦਾਂ ਹੀ ਇਹਨੂੰ ਆਪਾਂ ਕੈਰੀ ਕਰ ਸਕਦੇ ਹਾਂ। ਤੇ ਫੋਰ ਸਾਈਡ ਵਰਕ ਦੇ ਨਾਲ ਆ ਜੀ, ਹਲਕੀ ਜਿਹੀ ਸਿਲਵਰ ਕਲਰ ਦੀ ਸ਼ਾਈਨ ਆ ਤੇ ਤਾਂ ਕਰਕੇ ਸਿਲਵਰ ਹੀ ਇਸ ਦੇ ਉੱਪਰ ਵਰਕ ਆ। ਕੁਛ ਅਲੱਗ ਲੁੱਕ ਦਾ ਤੁਹਾਨੂੰ ਦੇਣ ਦੀ ਕੋਸ਼ਿਸ਼ ਕੀਤੀ ਆ। ਤੇ ਪ੍ਰਾਈਸ ਰਹੂਗਾ ਬਤਾਲੀ ਸੌ। ਕਲਰ ਆਪਸ਼ਨ ਤੁਸੀਂ ਦੇਖ ਸਕਦੇ ਹੋ, ਕਲਰ ਬਿਲਕੁਲ ਇਹ 'ਚ ਲਾਈਟ ਜਿਹੇ ਚਾਰਟ ਆਉਣਗੇ ਜੇ। ਇਹ ਹੈਗਾ ਲਾਈਟ ਸਕਾਈ ਜਿਹਾ ਕਲਰ, ਇਹ ਪਿੰਕ ਆ ਜਾਏਗਾ, ਇਹ ਪਰਪਲ, ਲਾਈਟ ਸਕਾਈ, ਇਹ ਹੈਗਾ ਜੀ ਪਿਸਤਾ ਸ਼ੇਡ ਤੇ ਇੱਕ ਮਿਲ ਜਾਏਗਾ ਤੁਹਾਨੂੰ ਸਟੀਲ ਗ੍ਰੇ ਜਿਹਾ ਕਲਰ। ਬਹੁਤ ਸੋਹਣਾ ਕਲਰ ਆ, ਬਹੁਤ ਪਿਆਰਾ ਕਲਰ। ਜਿਹੜਾ ਮਰਜ਼ੀ ਕਲਰ ਲੈ ਸਕਦੇ ਹੋ ਜੀ। ਪ੍ਰਾਈਸ ਹੈਗਾ ਬਤਾਲੀ ਸੌ ਜਿਹੜਾ ਵੀ ਸੂਟ ਲੈਣਾ। ਫੈਬਰਿਕ ਬਿਲਕੁਲ ਨਵਾਂ ਦੇ ਰਹੀ ਹਾਂ ਤੇ ਵਰਕ ਤਾਂ ਬਹੁਤ ਯੂਨੀਕ ਨੇ।
ਨੈਕਸਟ ਆਈਟਮ ਦੇਖੋ ਜੀ, ਕਰੇਪ ਦੇ ਉੱਪਰ ਸੂਟ ਆ, ਮੰਮੀਆਂ, ਦਾਦੀਆਂ, ਨਾਨੀਆਂ ਦੇ ਪਾਉਣ ਵਾਸਤੇ ਕੁਝ ਅਲੱਗ ਲੈ ਕੇ ਆਏ ਆ। ਥ੍ਰੈਡ ਵਰਕ ਦੇ ਨਾਲ ਸੂਟ ਨੇ ਰਹਿਣਗੇ ਇਹ ਤੇ ਪੰਜ ਮੀਟਰ ਦਾ ਕਰੇਪ ਦਾ ਸੂਟ ਆ ਜੀ। ਸਾਰੇ ਫਰੰਟ 'ਚ ਰਹੂਗੀ ਬੂਟੀ। ਇਹ ਅਸੀਂ ਸੈੱਟ ਵਾਈਜ਼ ਰੈਡੀ ਕਰਵਾਏ ਆ। ਅਗਰ ਤੁਸੀਂ ਇਹੀ ਸੂਟ ਸਾਤੋਂ ਕਿਸੇ ਵੀ ਕਲਰ ਤੇ ਕਰਵਾਉਣਾ ਚਾਹੁੰਦੇ ਆ ਤਾਂ ਸਿੰਗਲ ਸੂਟ ਹਮੇਸ਼ਾ ਹੀ ਮਹਿੰਗਾ ਪਊਗਾ ਰੈਡੀ ਕਰਵਾਉਣ ਨੂੰ, ਤਾਂ ਫਿਰ ਅਸੀਂ ਤੁਹਾਨੂੰ ਉਸ ਦੇ ਅਕੋਰਡਿੰਗ ਉਹਨਾਂ ਦਾ ਪ੍ਰਾਈਸ ਦੱਸਾਂਗੇ। ਠੀਕ ਹੈ ਜੀ। ਬਾਜੂ ਤੇ ਵਰਕ ਮਿਲੇਗਾ। ਘੇਰਾ ਦੇਖੋ ਕਿੰਨਾ ਸੋਹਣਾ ਬਣਿਆ ਹੋਇਆ। ਤੇ ਨੈਕਸਟ ਇਹਦਾ ਜਿਹੜਾ ਦੁਪੱਟਾ ਹੈ, ਫੋਰ ਸਾਈਡ ਤੁਹਾਨੂੰ ਐਦਾਂ ਮਿਲੇਗਾ ਜੀ ਪੇਸਟਿੰਗ ਦੇ ਨਾਲ, ਵਰਕ ਦੇ ਨਾਲ। ਕਲਰ ਆਪਸ਼ਨ ਕਿਹੜਾ ਕਲਰ ਹੈ ਜੀ ਜਿਹੜਾ ਆਪਾਂ ਦੇਖ ਕੇ ਕਹੀਏ ਵੀ ਨਹੀਂ, ਇਹ ਕਲਰ ਨਹੀਂ ਲੈਣੇ ਵਾਲਾ ਜਾਂ ਇਸ ਤੇ ਕਲਰ ਉੱਭਰ ਨਹੀਂ ਰਿਹਾ ਹੈਗਾ? ਦੇਖੋ, ਬਹੁਤ ਸੋਹਣੇ ਸੂਟ ਨੇ ਤੇ ਪ੍ਰਾਈਸ ਰਹੂਗਾ ਜੀ ਇਸ ਸੂਟ ਦਾ, ਠੀਕ ਹੈ ਜੀ, ਪ੍ਰਾਈਸ ਰਹੂਗਾ ਬਤਾਲੀ ਸੌ ਇਸ ਸੂਟ ਦਾ ਵੀ। ਨੈਕਸਟ ਲੁੱਕ ਦੇਖ ਕੇ ਹੀ ਮਤਲਬ ਕਿ ਇਦਾਂ ਲੱਗਦਾ ਕਿ suit wow, just looking like a wow ਉਹ ਵਾਲਾ। ਇਹਦਾ ਸਟੱਫ, ਇਹਦਾ ਵਰਕ, ਮਤਲਬ ਫੁੱਲ ਗਰਲਿਸ਼ ਲੁੱਕ ਦਾ ਸੂਟ ਆ। ਪਰਲਸ ਤੇ ਕਟਦਾਣੇ ਦੇ ਨਾਲ ਜਸਟ ਬਣਿਆ ਹੋਇਆ ਜੀ, ਹਲਕਾ ਜਿਹਾ ਤਿੱਲਾ ਦਿੱਤਾ ਹੋਇਆ। ਤੇ ਇਹ ਹੈਗਾ ਜੀ ਸ਼ਿਮਰ ਟਿਸ਼ੂ ਦੇ ਉੱਪਰ ਸੂਟ। ਬਹੁਤ ਮਤਲਬ ਕਿ ਇਹ ਨਹੀਂ ਹੈਗਾ ਕਿ ਖੜਾ ਖੜਾ ਰਹਿਣ ਵਾਲਾ ਸੂਟ ਆ, ਲਾਈਟ ਜਿਹਾ ਸਟੱਫ ਆ, ਬਹੁਤ ਪਿਆਰਾ। ਇਹ ਹੈਗਾ ਜੀ ਇਹਦਾ ਘੇਰਾ ਬਣਿਆ ਹੋਇਆ, ਠੀਕ ਹੈ। ਇਹ ਹੈਗੇ ਨੇ ਇਹਦਾ ਘੇਰਾ, ਬਾਜੂ ਤੇ ਸਾਰੇ ਸੂਟ ਦੇ ਵਿੱਚ ਇਦਾਂ ਬੂਟੀ। ਇਹ ਹੈਗੇ ਨੇ ਗਰਲਿਸ਼ ਲੁੱਕ ਦੇ ਸੂਟ, ਸਿਲਕ ਦੀ ਸਲਵਾਰ ਹੈ ਨਾਲ, ਠੀਕ ਹੈ। ਤੇ ਜਿਹੜਾ ਇਹਦਾ ਦੁਪੱਟਾ ਉਹ ਦੇਖਣ ਵਾਲਾ, ਜਿੱਥੇ ਖੜਾਓਗੇ ਬਸ ਉੱਥੇ ਹੀ ਦੁਪੱਟਾ ਖੜ ਜਾਏਗਾ। ਚਨੌਨ ਸ਼ਫੋਨ ਦਾ ਦੁਪੱਟਾ, ਚਨੌਨ ਸ਼ਫੋਨ ਦੇ ਨਾਲ ਇਹਦੇ ਦੁਪੱਟਾ ਹੈ ਤੇ ਸਿਲਕ ਦੀ ਸਲਵਾਰ ਹੈ ਜੀ ਤੇ ਸਟੱਫ ਬਹੁਤ ਪਿਆਰਾ ਸ਼ਿਮਰ ਟਿਸ਼ੂ ਦੇ ਉੱਪਰ ਤੇ ਪ੍ਰਾਈਸ ਰਹੂਗਾ ਬਾਈ ਦੋ ਸੌ। ਕਲਰ ਆਪਸ਼ਨ ਕਿਹੜਾ ਕਲਰ ਹੈ ਜੀ ਜਿਹੜਾ ਮਤਲਬ ਕਿ ਇਹ ਕਹੀਏ ਵੀ ਇਹ ਨਹੀਂ ਲੈਣਾ ਜਾਂ ਜਿੱਦਾਂ ਵੀ ਇਹ ਕਲਰ ਸਾਡੇ ਪਾਸ ਹੈ? ਲੁੱਕ ਦੇਖੋ ਜੀ ਸੂਟਾਂ ਦੀ, ਸੇਮ ਕਲਰ ਦੀਆਂ ਸਲਵਾਰਾਂ, ਸੇਮ ਕਲਰ ਦੇ ਦੁਪੱਟੇ ਤੇ ਕਲਰ ਆਪਸ਼ਨ ਬਹੁਤ ਸੋਹਣੀ ਸੋਹਣੀ ਆ। ਰਸਟੀ ਕਲਰ ਵੀ ਬਹੁਤ ਸੋਹਣਾ ਹੈ। ਪ੍ਰਾਈਸ ਹੈਗਾ ਜੀ ਬਾਈ ਸੌ, ਜਿਹੜਾ ਵੀ ਸੂਟ ਤੁਸੀਂ ਲੈਣਾ ਲੈ ਸਕਦੇ ਹੋ। ਦੁਪੱਟੇ ਪ੍ਰੋਪਰ ਹੈਵੀ ਦੇ ਵਿੱਚ ਨੇ। ਪੈਂਟ, ਸਲਵਾਰਾਂ, ਪਲਾਜ਼ੋ ਕੁਝ ਮਰਜ਼ੀ ਬਣਵਾ ਸਕਦੇ ਹੋ। ਕਲਰ ਆਪਸ਼ਨ ਲਾਈਟ, ਡਾਰਕ, ਹਰੇਕ ਕਲਰ ਹੈ ਜੀ ਇਸ ਡਿਜ਼ਾਈਨ ਦੇ ਵਿੱਚ। ਦੇਖੋ ਕਲਰ, ਬਾਈ ਦੋ ਸੌ ਪ੍ਰਾਈਸ ਆ ਸੂਟ ਦਾ।
ਨੈਕਸਟ ਤੁਹਾਨੂੰ ਦੇ ਰਹੀ ਹਾਂ ਮੈਂ ਸੂਟ ਜਿਹੜੇ ਮੈਂ ਕਹਿੰਦੀ ਹਾਂ ਤਨਸੂਹੀ ਦੇ ਉੱਪਰ ਅਸੀਂ ਰੈਡੀ ਕਰਵਾਏ ਆ ਸੂਟ ਇਹ, ਤੇ ਇਹ ਮਿਲ ਜਾਣਗੇ ਤੁਹਾਨੂੰ, ਕਿਉਂਕਿ ਬਹੁਤ ਸਾਰੇ ਮੈਸੇਜ ਹੁੰਦੇ ਆ ਜੀ, ਅਸੀਂ ਤਨਸੂਹੀ ਦੇ ਸੂਟਾਂ ਦੇ ਉੱਪਰ ਵਰਕ ਕਰਵਾਉਣਾ ਚਾਹੁੰਦੇ ਹਾਂ। ਤਾਂ ਅੱਜ ਤੁਹਾਡੇ ਵਾਸਤੇ ਬਹੁਤ ਸੋਬਰ ਤੇ ਯੂਨੀਕ ਲੁੱਕ ਲੈ ਕੇ ਆਏ ਆ। ਇਹ ਹੈਗੀ ਹੈ ਤਨਸੂਹੀ ਦੀ ਸ਼ਰਟ, ਠੀਕ ਹੈ। ਇਹ ਹੈਗਾ ਜੀ ਘੇਰਾ ਬਣਿਆ ਹੋਇਆ, ਘੇਰੇ ਦੇ ਵਿੱਚ ਤੁਹਾਨੂੰ ਦਬਕੇ ਦਾ ਕੰਮ ਮਿਲੂਗਾ ਜੀ, ਤੇ ਥ੍ਰੈਡ ਵਰਕ ਹੈ, ਪਰਲਸ ਦਾ ਕੰਮ ਹੈ, ਸੀਕੁਐਂਸ ਦਾ ਕੰਮ ਹੈ। ਬਹੁਤ ਸੋਹਣੇ ਸੂਟ ਨੇ ਜੀ, ਬਹੁਤ ਪਿਆਰੀ ਤਨਸੂਹੀ ਵਧੀਆ ਵਾਲੀ ਲੱਗੀ ਵੀ ਆ, ਤੇ ਨਾਲ ਤੁਹਾਨੂੰ ਮਿਲਣਗੀਆਂ ਜੀ ਸਿਲਕ ਦੀਆਂ ਸਲਵਾਰਾਂ। ਚਨੌਨ ਸ਼ਫੋਨ ਦੇ ਦੁਪੱਟੇ ਨੇ, ਐਦਾਂ ਮਿਲਣਗੇ ਜੀ ਦੁਪੱਟੇ। ਦੁਪੱਟੇ ਵੀ ਬਹੁਤ ਓਰੀਜਨਲ ਹੈ ਇਹਨਾਂ ਦੇ। ਚਾਰ ਹਜ਼ਾਰ ਦੋ ਸੌ ਪ੍ਰਾਈਸ ਹੈ ਸੂਟ ਦਾ। ਕਲਰ ਆਪਸ਼ਨ ਦਿੰਨੇ ਆ ਜੀ। ਵਰਕ ਤਾਂ ਤੁਸੀਂ ਦੇਖ ਹੀ ਲਿਆ, ਬਹੁਤ ਯੂਨੀਕ ਵਰਕ ਆ। ਬਿਆਲੀ ਸੌ ਦੇ ਵਿੱਚ ਤੁਹਾਨੂੰ ਬਹੁਤ ਸੋਹਣੇ ਕਲਰ ਆਪਸ਼ਨ ਪਲੱਸ ਵਰਕ ਮਿਲ ਰਿਹਾ। ਇਹਨਾਂ ਦੀਆਂ ਕਾਪੀਜ਼ ਵੀ ਆਉਂਦੀਆਂ, ਪਰ ਮੈਂ ਇਹਦੇ ਕੋਲ ਹਮੇਸ਼ਾ ਹੀ ਤੁਹਾਨੂੰ ਸਟੱਫ ਓਰੀਜਨਲ ਮਿਲੇਗਾ ਤੇ ਬ੍ਰਾਂਡਡ ਸਟੱਫ ਮਿਲੇਗਾ ਜੀ। ਕਲਰ ਆਪਸ਼ਨ ਕਿਹੜਾ ਜਿਹੜਾ ਮਤਲਬ ਦੇਖ ਕੇ ਨਾ ਲੈਣ ਵਾਲਾ ਹੋਵੇ। ਇਹ ਮਹਿੰਦੀ ਜਿਹਾ ਸ਼ੇਡ ਹੁੰਦਾ ਜਿਹੜਾ, ਉਹ ਕਲਰ ਆ ਜੀ, ਠੀਕ ਹੈ। ਇਹਦੇ ਵਿੱਚ ਮੈਂ ਤੁਹਾਨੂੰ ਦੋਨਾਂ ਏਜ ਵਾਸਤੇ ਸੂਟ ਦਿਖਾਵਾਂਗੀ, ਮੰਮੀਆਂ ਵਾਸਤੇ ਵੀ ਸੂਟ ਨੇ ਇਹ, ਤੇ ਏਜਡ ਹਰੇਕ ਏਜ ਵਾਸਤੇ ਸੂਟ ਨੇ, ਠੀਕ ਹੈ ਜੀ। ਕਲਰ ਆਪਸ਼ਨ ਦੇਖੋ ਕਿੰਨੀ ਸੋਹਣੀ ਆ। ਤੇ ਇਹਦਾ ਸੈਕਿੰਡ ਡਿਜ਼ਾਈਨ ਦਿਖਾਨੀ ਆ ਮੈਂ ਤੁਹਾਨੂੰ। ਇਹ ਹੈਗਾ ਇਹਦਾ ਸੈਕਿੰਡ ਡਿਜ਼ਾਈਨ, ਠੀਕ ਹੈ। ਸੇਮ ਹੀ ਆ ਸਾਰਾ, ਸਿਲਕ ਦੀਆਂ ਸਲਵਾਰਾਂ ਨੇ ਜੀ। ਤੁਸੀਂ ਸ਼ਰਟ ਦਾ ਸਟੱਫ ਤਾਂ ਦੇਖ ਹੀ ਲਿਆ, ਸਿਲਕ ਦੇ ਉੱਪਰ ਆ। ਚਨੌਨ ਸ਼ਫੋਨ ਦੇ ਦੁਪੱਟੇ ਨੇ, ਜਸਟ ਵਰਕ ਦਾ ਫਰਕ ਆ ਥੋੜਾ ਜਿਹਾ। ਇਹ ਬ੍ਰਾਈਟ ਚਾਰਟ ਆ, ਤਾਂ ਕਰਕੇ ਇਹ ਕੋਈ ਵੀ ਏਜ ਪਾ ਸਕਦੀ ਆ। ਕਲਰ ਆਪਸ਼ਨ, ਡਿਜ਼ਾਈਨ ਬਹੁਤ ਸੋਹਣੇ ਸੋਹਣੇ ਆ। ਦੇਖੋ ਜੀ ਕਲਰ, ਕਿਹੜਾ ਕਲਰ ਆ ਜਿਹੜਾ ਛੱਡਣ ਵਾਲਾ ਹੋਵੇ। ਪ੍ਰਾਈਸ ਰਹੂਗਾ ਜੀ ਚਾਰ ਹਜ਼ਾਰ ਦੋ ਸੌ, ਬਿਆਲੀ ਸੌ ਦਾ ਸੂਟ ਆ। ਕੱਪ ਰੱਖੀ, ਚਾਹ ਨਾ ਮੁੱਕ ਜਾਵੇ। ਹਾਂਜੀ, ਬਹੁਤ ਪਿਆਰਾ ਜਿਹਾ ਸੂਟ ਆ, ਔਰਗੈਂਜ਼ਾ ਦੇ ਉੱਪਰ ਤੁਹਾਨੂੰ ਦਿਖਾਉਣ ਜਾ ਰਹੀ ਹਾਂ। ਲੁੱਕ ਬਹੁਤ ਪਿਆਰੀ ਆ ਸੂਟ ਦੀ। ਔਰਗੈਂਜ਼ਾ ਦਾ ਸੂਟ ਆ ਜੀ, ਰੇਟ ਵੀ ਮਤਲਬ ਠੀਕ ਆ, ਹੈਂਡ ਵਰਕ ਦੇ ਅਕੋਰਡਿੰਗ ਬਹੁਤ ਸੋਹਣਾ ਸੂਟ ਆ। ਮੈਂ ਤੁਹਾਨੂੰ ਪ੍ਰੋਪਰ ਖੋਲ ਕੇ ਦਿਖਾਣੀ ਆ ਸੂਟ ਇਹ। ਇਹ ਹੈਗੀ ਜੀ ਕਰੇਪ ਦੀ ਸਲਵਾਰ। ਮੈਂ ਤੁਹਾਨੂੰ ਇੱਕ ਸੂਟ ਖੋਲ ਕੇ ਦਿਖਾਣੀ ਕਿਉਂਕਿ ਔਰਗੈਂਜ਼ਾ ਦੇ ਉੱਪਰ ਬਣੇ ਹੋਏ, ਪਿਓਰ ਦੇ ਉੱਪਰ ਫਿਰ ਕਾਫੀ ਪਤਲਾ ਸਟੱਫ ਹੁੰਦਾ, ਠੀਕ ਹੈ। ਤੇ ਇਹ ਹੈਗੀ ਆ ਜੀ ਸਲਵਾਰ ਕਰੇਪ ਦੀ, ਤੇ ਨਾਲ ਤੁਹਾਨੂੰ ਮਿਲੇਗੀ ਇਹ ਸ਼ਰਟ। ਸ਼ਰਟ ਦੇ ਉੱਪਰ ਗੋਟਾ ਪੱਤੀ ਦਾ ਕੰਮ ਹੈ, ਦੇਖੋ ਕਿੰਨਾ ਪਿਆਰਾ ਘੇਰਾ ਹੈ। ਜਿਹੜਾ ਇਹ ਵਾਲਾ ਵਰਕ ਹੈ, ਇਹ ਵਰਕ ਮੈਂ ਮਸ਼ੀਨ ਵਰਕ 'ਚ ਵੀ ਬਹੁਤ ਰੈਡੀ ਕੀਤਾ ਤੇ ਹੈਂਡ ਵਰਕ ਤਾਂ ਚਲੋ ਤੁਹਾਡੇ ਸਾਹਮਣੇ ਹੀ ਹੈ। ਇਹ ਵਰਕ ਅਸੀਂ ਕਾਫੀ ਜ਼ਿਆਦਾ ਰੈਡੀ ਕਰਦੇ ਹਾਂ। ਪਾਉਣ ਤੋਂ ਬਾਅਦ ਇਹਦੀ ਲੁੱਕ ਬਹੁਤ ਹੈਵੀ ਆਉਂਦੀ ਆ।
ਇਹ ਹੈਗਾ ਜੀ ਬਾਜੂ ਦਾ ਕੰਮ ਇਹਦਾ, ਠੀਕ ਹੈ। ਤੇ ਸਾਰੇ ਫਰੰਟ ਤੁਹਾਨੂੰ ਇਦਾਂ ਸਿੱਪੀ ਦੇ ਡਾਟਸ ਮਿਲ ਜਾਣਗੇ। ਜੇ ਮੈਂ ਤੁਹਾਨੂੰ ਬਿਨਾਂ ਸਲਵਾਰ ਰੱਖੇ ਤੋਂ ਦਿਖਾਉਂਦੀ ਹਾਂ ਤਾਂ ਤੁਹਾਨੂੰ ਇਹਦਾ ਕਲਰ ਨਹੀਂ ਸਮਝ ਲੱਗੇਗਾ, ਤਾਂ ਕਰਕੇ ਮੈਂ ਨੀਚੇ ਬਾਟਮ ਦੇ ਕੇ ਫਿਰ ਤੁਹਾਨੂੰ ਇਹਦੇ ਕਲਰ ਦੀ ਸਮਝ ਆ ਜਾਏਗੀ। ਲੁੱਕ ਲਾਈਕ ਬਹੁਤ ਸੋਹਣਾ ਦੁਪੱਟਾ, ਫੋਰ ਸਾਈਡ ਵਰਕ ਦੇ ਵਰਕ ਹੈ ਜੀ। ਤੇ ਪ੍ਰਾਈਸ ਸਿਰਫ ਅਠੱਤੀ ਸੌ, ਅਠੱਤੀ ਸੌ ਦੇ ਵਿੱਚ ਬਹੁਤ ਸੋਹਣਾ ਸੂਟ ਆ ਤੇ ਕਰੇਪ ਦੀ ਸਲਵਾਰਾਂ ਦੇ ਨਾਲ ਆ ਜੀ ਸੂਟ। ਕਲਰ ਤੁਸੀਂ ਦੇਖ ਲਓ, ਇਹਦਾ ਸੈਕੰਡ ਕਲਰ ਆ, ਇਹ ਹੈਗਾ ਇਹਦਾ ਥਰਡ ਕਲਰ। ਇਹ ਥੋੜਾ ਪਰਪਲ ਸ਼ੇਡ ਤੇ ਹੈ ਤੇ ਨੀਚੇ ਵਾਲਾ ਥੋੜਾ ਜਿਹਾ ਪੀਚ ਸ਼ੇਡ ਤੇ ਹੈ ਜੀ। ਤੇ ਇਹ ਆ ਗਿਆ ਜੀ ਸੀ ਫਰੋਜ਼ੀ ਜਿਹਾ ਕਲਰ, ਬਹੁਤ ਸੋਹਣਾ ਕਲਰ ਹੈ ਵੀ। ਤੇ ਪ੍ਰਾਈਸ ਹੈਗਾ ਜੀ ਅਠੱਤੀ ਸੌ ਇਹਨਾਂ ਸੂਟਾਂ ਦਾ। ਸੂਟ ਦੇਣ ਜਾ ਰਹੇ ਹਾਂ ਜੀ, ਸਾਰਿਆਂ ਨੇ ਬਹੁਤ ਖੁਸ਼ ਹੋ ਕੇ ਸੂਟ ਲਏ ਸੀਗੇ ਤੇ ਫੋਟੋਆਂ ਬਹੁਤ ਸਾਰੀਆਂ ਆਉਂਦੀਆਂ ਇਹਨਾਂ ਸੂਟਾਂ ਦੀਆਂ। ਰਿਪੀਟ ਸੂਟ ਦੇਣ ਜਾ ਰਹੇ ਹਾਂ ਤੁਹਾਨੂੰ ਤੇ ਪ੍ਰਾਈਸ ਰਹੂਗਾ ਜੀ ਪੈਂਤੀ ਸੌ। ਕਰੇਪ ਦਾ ਸੂਟ ਆ, ਹੈਵੀ ਲੁੱਕ ਦੇ ਨਾਲ ਤੁਹਾਨੂੰ ਸੂਟ ਮਿਲੂਗਾ। ਇਹ ਜਿਨ੍ਹਾਂ ਕੋਲ ਗਏ ਹੋਏ ਆ ਘੱਟ ਤੋਂ ਘੱਟ ਢਾਈ ਤੋਂ ਤਿੰਨ ਸੌ ਇਹ ਵਾਲਾ ਪੀਸ, ਦੋ ਸੌ ਤੀਹ ਪੈਂਤੀ ਦੇ ਕਰੀਬ ਮੈਂ ਇਹ ਸੂਟ ਸੇਲ ਕੀਤਾ ਸੀ। ਬਹੁਤ ਅੱਜ ਵੀ ਬਹੁਤ ਡਿਮਾਂਡ ਹੈ, ਜਿਨ੍ਹਾਂ ਕੋਲ ਗਿਆ ਹੋਇਆ ਉਹਨਾਂ ਦੇ ਮੈਸੇਜ ਆਈ ਜਾਂਦੇ ਆ। ਸੂਟ ਸਭ ਨੂੰ ਬਹੁਤ ਪਸੰਦ ਆਇਆ। ਠੀਕ ਹੈ ਜੀ। ਇਹ ਹੈਗੇ ਨੇ ਇਹਦੇ ਫੋਰ ਸਾਈਡ ਚਨੌਨ ਸ਼ਫੋਨ ਦੇ ਦੁਪੱਟੇ ਦੀ ਬਾਰਡਰ ਤੇ ਵਿੱਚ ਸਾਰੇ ਚ ਰਹੂਗੀ ਜੀ ਬੂਟੀ ਤੇ ਪ੍ਰਾਈਸ ਰਹੂਗਾ ਸਿਰਫ ਪੈਂਤੀ ਸੌ। ਕਲਰ ਆਪਸ਼ਨ ਦਿੰਨੇ ਆ ਤੁਹਾਨੂੰ, ਕਲਰ ਇੱਕ ਤੋਂ ਇੱਕ ਆ। ਇਹ 'ਚ ਬਹੁਤ ਸਾਰੇ ਕਲਰ ਹੁੰਦੇ ਸੀਗੇ, ਜਿਨ੍ਹਾਂ ਨੇ ਮੇਰੀ ਪੁਰਾਣੀ ਵੀਡੀਓਜ਼ ਦੇਖਦੇ ਉਹਨਾਂ ਨੂੰ ਤਾਂ ਪਤਾ, ਜਾਂ ਫਿਰ ਜਿਨ੍ਹਾਂ ਨੇ ਖਰੀਦੇ ਉਹਨਾਂ ਨੂੰ ਪਤਾ ਜੀ ਇਹਨਾਂ ਸੂਟਾਂ ਬਾਰੇ। ਹੁਣ ਇਹਨਾਂ 'ਚ ਕਿਉਂਕਿ ਕੁਛ ਇੱਦਾਂ ਦੀਆਂ ਆਈਟਮਾਂ ਹੁੰਦੀਆਂ ਜਿਨ੍ਹਾਂ ਦੀ ਬੁਕਿੰਗ ਅਸੀਂ ਬਹੁਤ ਪਹਿਲਾਂ ਕਰਵਾ ਦਿੰਦੇ ਹਾਂ ਤੇ ਕਾਫੀ ਲੇਟ ਆਉਂਦੀ ਹੈ। ਪਰਪਲ ਕਲਰ ਦਾ ਸੂਟ ਹੈ ਜੀ ਤੇ ਇਹ ਹੈਗਾ ਬਲੈਕ ਕਲਰ ਦਾ ਸੂਟ। ਪ੍ਰਾਈਸ ਰਹੂਗਾ ਪੈਂਤੀ ਸੌ ਜਿਹੜਾ ਵੀ ਸੂਟ ਤੁਸੀਂ ਲੈਣਾ ਹੈ। ਸੂਟ ਦੇਖੋ ਜੀ, ਬਹੁਤ ਸੋਹਣਾ ਸੂਟ ਆ, ਕਲਰ ਵੀ ਮਤਲਬ ਕਿ ਬਹੁਤ ਹੀ ਪਿਆਰਾ ਹੈ ਇਹਦਾ। ਇਹ ਮਿਲੇਗਾ ਤੁਹਾਨੂੰ ਇਦਾਂ ਕਲੀਆਂ ਸਟਾਈਲ ਦੇ ਵਿੱਚ, ਠੀਕ ਹੈ, ਤੇ ਬਾਜੂ ਹੈਵੀ ਮਿਲਣਗੀਆਂ। ਇਹ ਵਾਲੇ ਸੂਟ ਮੈਂ ਬਹੁਤ ਸਾਰੇ ਸੇਲ ਕੀਤੇ ਆ, ਬਹੁਤ ਸਾਰੇ। ਜਸਟ ਇੱਕੋ ਹੀ ਡਿਜ਼ਾਈਨ 'ਚ ਤੁਹਾਨੂੰ ਦੋ ਸੂਟ ਮਿਲ ਜਾਣਗੇ ਸੇਮ ਹੀ ਕਲਰ ਦੇ। ਇਹ ਹੈਗਾ ਜੀ ਇਹਦੇ ਪੌਂਚਿਆਂ ਤੇ ਵਰਕ, ਠੀਕ ਹੈ। ਇਹ ਸੂਟਾਂ ਦਾ ਪ੍ਰਾਈਸ ਸੀਗਾ ਪੰਤਾਲੀ ਸੌ, ਪੰਜ ਹਜ਼ਾਰ ਦੇ ਗੇੜ ਸੀਗਾ ਤੇ ਅੱਜ ਅਸੀਂ ਤੁਹਾਨੂੰ ਦੇ ਰਹੇ ਹਾਂ ਇਹ ਸੂਟ ਪੈਂਤੀ ਸੌ ਦੇ ਵਿੱਚ, ਪੈਂਤੀ ਚ, ਕਿਉਂਕਿ ਮੇਰੇ ਪਾਸ ਇਹ ਸਿਰਫ ਦੋ ਹੀ ਸੂਟ ਆ। ਪੈਂਤੀ ਸੌ ਦੇ ਵਿੱਚ ਤੁਸੀਂ ਵੈਸੇ ਵੀ ਦੇਖ ਰਹੇ ਹੋਗੇ ਇਹਨਾਂ ਸੂਟਾਂ ਦਾ ਟ੍ਰੈਂਡ ਬਹੁਤ ਜ਼ਿਆਦਾ ਹੈ। ਇਸ ਡਿਜ਼ਾਈਨ ਦਾ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਫੇਮਸ ਹੈ ਇਹ ਵਾਲਾ ਡਿਜ਼ਾਈਨ।
ਸਿੰਗਲ ਸਿੰਗਲ ਕਲਰ ਦਿੰਨੇ ਆ ਜੀ, ਜਿਹੜੇ ਚਾਰ ਚਾਰ ਪੰਜ ਪੰਜ ਹਜ਼ਾਰ ਦੀ ਰੇਂਜ ਦੇ ਸੂਟ ਨੇ। ਸਿਰਫ ਪੈਂਤੀ ਸੌ ਤੁਹਾਨੂੰ ਅਸੀਂ ਅੱਜ ਦੇ ਰਹੇ ਹਾਂ ਸੂਟ। ਇਹ ਕਰੇਪ ਦਾ ਸੂਟ ਆ, ਘੇਰੇ ਤੇ ਵਰਕ ਹੈ, ਬਾਜੂ ਤੇ ਵਰਕ ਹੈ ਜੀ। ਚਨੌਨ ਸ਼ਿਫੋਨ ਦੇ ਤੁਹਾਨੂੰ ਨਾਲ ਵਰਕ ਵਾਲੇ ਮਿਲ ਜਾਣਗੇ ਇਦਾਂ ਦੁਪੱਟੇ, ਠੀਕ ਹੈ। ਸੇਮ ਹੀ ਡਿਜ਼ਾਈਨ, ਸੇਮ ਹੀ ਕਲਰਸ ਤੁਹਾਨੂੰ ਦੋ ਸੂਟ ਮਿਲ ਜਾਣਗੇ। ਪੈਂਤੀ ਸੌ ਦੇ ਵਿੱਚ ਆ ਜੀ, ਤੇ ਇੱਕ ਕਲਰ ਤੁਹਾਨੂੰ ਮਿਲ ਜਾਏਗਾ ਇਹਦੇ ਵਿੱਚ ਇਹ ਫਰੋਜ਼ੀ ਸ਼ੇਡ। ਹਾਂਜੀ, ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਏਗੀ। ਜਿਹੜਾ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆ, ਤੁਸੀਂ ਮੇਰੇ ਨੰਬਰ ਤੇ ਉਸ ਦੀ ਪਿਕ ਸੈਂਡ ਕਰ ਸਕਦੇ ਹੋ ਤੇ ਕਮੈਂਟ ਕਰਕੇ ਜਰੂਰ ਦੱਸ ਦਿਓ ਤੁਹਾਨੂੰ ਕਲੈਕਸ਼ਨ ਕਿੱਦਾਂ ਲੱਗੀ ਜੀ। ਵੀਡੀਓ ਦੇਖਣ ਲਈ thank you, thank you so much.